ਜੋ ਫੋਰਮਾਂ ਨੇ ਆਪਣਾ ਜਾਬਤਾ ਬਣਾਇਆ ਹੈਗਾ, ਉੱਤੇ ਸੌ ਪਰਸੈਂਟ ਪੂਰਾ ਉਤਰੇ ਜੇ। ਸਾਡੇ ਦੋਵਾਂ ਮੋਰਚਿਆਂ ਦੀ ਪ੍ਰੋਗਰਾਮ ਦੀ ਜਿੱਤ ਵਿੱਚ ਇੱਕ ਘੰਟਾ ਬਾਕੀ ਆ ਔਰ ਅਸੀਂ ਦੇਸ਼ ਦੁਨੀਆ ਦੇ ਲੋਕਾਂ ਨੂੰ ਇੱਕ ਸੰਦੇਸ਼ ਪਹੁੰਚਾ ਦੇਣਾ ਵਾ ਵੀ ਭਾਰਤ ਕਿਸਾਨਾਂ ਮਜ਼ਦੂਰਾਂ ਲਈ ਇੱਕ ਜਮਹੂਰੀ ਪਸੰਦ ਕੰਟਰੀ ਨਹੀਂ ਰਿਹਾ, ਇਹ ਲੋਕਤੰਤਰ ਦੇਸ਼ ਨਹੀਂ ਹੈ। ਔਰ ਇੱਥੇ ਇਹ ਗੱਲ ਕਹਿਣਾ ਵੀ ਲੋਕ ਸਰਕਾਰਾਂ ਜਿਹੜੀਆਂ ਵਾ ਖੁਦ ਚੁਣਦੇ ਆ ਔਰ ਲੋਕਾਂ ਦੁਆਰਾ ਚੁਣੀਆਂ ਹੋਈਆਂ ਸਰਕਾਰਾਂ ਲੋਕਾਂ ਦੇ ਭਲੇ ਲਈ ਕਾਰਜ ਕਰਦੀਆਂ ਨੇ ਜਾਂ ਇਹ ਕਿਤੇ ਭਾਰਤ ਕਲਿਆਣਕਾਰੀ ਸਟੇਟ ਆ, ਇਹ ਨਹੀਂ ਕਿਹਾ ਜਾ ਸਕਦਾ। ਔਰ ਇਹ ਗੱਲ ਸਪਸ਼ਟ ਹੋ ਗਈ ਵੀ ਜਦੋਂ ਕੇਂਦਰ ਦੇ ਮੰਤਰੀ ਜਾਂ ਭਾਜਪਾ ਦੇ ਸੂਬਿਆਂ ਦੇ ਮੰਤਰੀ ਇਹ ਗੱਲ ਕਹਿਣ ਵੀ ਤੁਹਾਡੇ ਟਰੈਕਟਰ ਟਰਾਲੀ ਸਾਡੇ ਲਈ ਖਤਰਾ ਨੇ, ਟਰਾਲੀਆਂ ਦੇ ਵਿੱਚ ਹਥਿਆਰ ਆ, ਤੁਸੀਂ ਹੋਰ ਵਹੀਕਲ ਜਿਹੜਾ ਮਰਜ਼ੀ ਲੈ ਕੇ ਦਿੱਲੀ ਚਲੇ ਜਾਓ, ਸਾਨੂੰ ਇਤਰਾਜ਼ ਕੋਈ ਨਹੀਂ। ਇੱਕ ਕਾਨੂੰਨੀ ਤੌਰ ਤੇ ਹਰਿਆਣੇ ਦਾ ਅਟਾਰਨੀ ਜਨਰਲ ਜਾਂ ਕੇਂਦਰ ਦਾ ਅਟਾਰਨੀ ਜਨਰਲ ਅਦਾਲਤ ਵਿੱਚ ਜਾ ਕੇ ਦੇਸ਼ ਦੀ ਸੁਪਰੀਮ ਕੋਰਟ 'ਚ, ਹਾਈ ਕੋਰਟ 'ਚ ਆਪਦਾ ਪੱਖ ਰੱਖ ਦਿੰਦਾ ਵੀ ਇਹਨਾਂ ਦੇ ਟਰੈਕਟਰ ਮੋਡੀਫਾਈ ਆ, ਇਹਨਾਂ ਕੋਲ ਪੋਕਲੈਨਾਂ ਵਾ, ਇਹ ਨੁਕਸਾਨ ਕਰਨਗੇ ਦਿੱਲੀ ਜਾ ਕੇ। ਔਰ ਅੱਜ ਜਦੋਂ ਪੈਦਲ ਜਾਣ ਦਾ ਫੈਸਲਾ ਦੋਵਾਂ ਫੋਰਮਾਂ ਨੇ ਕਰ ਲਿਆ, ਮੈਂ ਕੀ ਸਮਝਾਂ ਵੀ ਜਿਹੜੇ ਕੇਂਦਰ ਦੇ ਵਜ਼ੀਰ ਨੇ, ਸੂਬਿਆਂ ਦੇ ਵਜ਼ੀਰ ਨੇ, ਅੱਜ ਭਾਰਤ ਦੇ ਇਹਨਾਂ ਵਜ਼ੀਰਾਂ ਦੀ ਕ੍ਰੈਡੀਬਿਲਟੀ ਖਤਮ ਹੋ ਗਈ ਆ। ਅਖਲਾਕੀ ਤੌਰ ਤੇ ਉਹ ਦੇਸ਼ ਦੇ ਲੋਕਾਂ ਕੋਲੇ ਆਪਦਾ ਵਿਸ਼ਵਾਸ ਖੋ ਚੁੱਕੇ ਆ। ਕੀ ਦੇਸ਼ ਦੇ ਇੰਸਟੀਟਿਊਸ਼ਨਸ ਜਿਹੜੇ ਨਿਆਂਪਾਲਿਕਾ ਵਜੋਂ ਜਾਣੇ ਜਾਂਦੇ ਆ, ਕੀ ਉਹਨਾਂ ਤੇ ਵੀ ਕੱਲ ਨੂੰ ਦੇਸ਼ ਦੇ ਲੋਕ ਭਰੋਸਾ ਕਰਨਗੇ ਜੋ ਕੁਝ ਆਹ ਹੋ ਰਿਹਾ ਹੈਗਾ ਵਾ? ਔਰ ਉਧਰ ਵੀ ਜੇ ਸਰਕਾਰ ਦਾ ਹੀ ਇੱਕ ਅੰਗ, ਦੇਸ਼ ਦੇ ਸੰਵਿਧਾਨ ਦਾ ਇੱਕ ਦੁੱਡਾ ਵੱਡਾ ਅਹੁਦਾ, ਦੇਸ਼ ਦੇ ਉਪ ਰਾਸ਼ਟਰਪਤੀ ਨੂੰ ਜੇ ਕਿਸਾਨਾਂ ਦਾ ਪੱਖ ਠੀਕ ਲੱਗਦਾ ਹੈਗਾ, ਤਾਂ ਭਲਾ ਦਿੱਲੀ ਤੇ ਹਰਿਆਣੇ ਦੇ ਪ੍ਰਸ਼ਾਸਨ ਨੂੰ ਸਾਥੋਂ ਕੀ ਖਤਰਾ ਹੈਗਾ? ਇਹ ਆਪਣੇ ਆਪ 'ਚ ਕੰਟਰਾਡਿਕਸ਼ਨ ਗੱਲਾਂ ਨੇ। ਇਸ ਕਰਕੇ ਹੁਣ ਆਪਾਂ ਨੂੰ ਇਹ ਮੰਨ ਲੈਣਾ ਚਾਹੀਦਾ ਵੀ ਭਾਰਤ ਇੱਕ ਡਿਕਟੇਟਰਸ਼ਿਪ ਵੱਲ ਵੱਧ ਰਿਹਾ ਹੈਗਾ। ਇਹ ਰਸ਼ੀਆ ਵਾਂਗ ਇੱਕ ਏਕਾਧਿਕਾਰ ਸਰਕਾਰ ਰਹੂਗੀ ਇੱਥੇ ਔਰ ਮਰਜ਼ੀ ਨਾਲ ਆਪਦੇ ਫੈਸਲੇ ਤੋਂ ਕਰੂਗੀ। ਚਾਈਨਾ 'ਚ ਵੀ ਆਹ ਕੁਝ ਹੋ ਰਿਹਾ। ਇਹ ਮੰਨ ਕੇ ਚੱਲਣਾ ਚਾਹੀਦਾ, ਜੇ ਲੋਕਾਂ ਕੋਲੇ ਵੋਟਾਂ ਪਾਉਂਦੇ ਨੇ, ਲੋਕ ਆਪਦੇ ਨੁਮਾਇੰਦੇ ਚੁਣਦੇ ਨੇ, ਫਿਰ ਲੋਕਾਂ ਅਨੁਸਾਰ ਕੋਈ ਫੈਸਲੇ ਹੁੰਦੇ ਨਹੀਂ ਹੈਗੇ। ਇਹ ਅਸੀਂ ਮੰਨ ਕੇ ਅੱਜ ਚੱਲਾਂਗੇ। ਜਿਵੇਂ ਪਹਿਲੋਂ ਡੀਸੀ ਅੰਬਾਲੇ ਦਾ ਬਿਆਨ ਆ ਗਿਆ, ਉਹ ਕਹਿੰਦਾ ਵੀ ਕਿਸਾਨਾਂ ਨੇ ਵੀਹ ਪੱਚੀ ਹਜ਼ਾਰ ਕਿਸਾਨਾਂ ਨੇ ਅਸੈਂਬਲੀ ਕਰਨੀ ਆ ਬਾਰਡਰਾਂ ਤੇ ਔਰ ਉਹਨਾਂ ਨੇ ਅੱਗੇ ਵਧਣਾ, ਉਹਨਾਂ ਕੋਲੇ ਮਾਰੂ ਹਥਿਆਰ ਆ। ਦੇਸ਼ ਦਾ ਨੈਸ਼ਨਲ ਮੀਡੀਆ, ਇੰਟਰਨੈਸ਼ਨਲ ਮੀਡੀਆ, punjab ਦਾ ਮੀਡੀਆ, ਹਰਿਆਣੇ ਦਾ ਮੀਡੀਆ ਇੱਥੇ ਖੜਾ ਵਾ। ਦੋ ਟੁੱਕ ਉਹਨਾਂ ਨੂੰ ਸਾਡੇ ਮਾਰੂ ਹਥਿਆਰ ਜੇ ਸਾਥੋਂ ਹੈਗੇ ਆ ਤਾਂ ਉਹਨਾਂ ਨੂੰ ਦਿਖਾ ਦੇਣੇ ਚਾਹੀਦੇ ਪੂਰੀ ਦੁਨੀਆ ਨੂੰ ਵੀ ਸਾਡੇ ਹੱਥਾਂ ਵਿੱਚ ਕਿਹੜੇ ਮਾਰੂ ਹਥਿਆਰ ਹੈਗੇ ਆ। ਤਾਂ ਨਹੀਂ ਤਾਂ ਇੱਕ ਅਧਿਕਾਰੀ ਨੂੰ, ਭਾਵੇਂ ਉਹਦਾ ਕੋਈ ਕਸੂਰ ਨਹੀਂ, ਉਹਨੂੰ ਗ੍ਰਹਿ ਮੰਤਰੀ ਨੇ ਬੁਲਾਇਆ ਵਾ। ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ, ਅਜਿਹਾ ਬਿਆਨ ਕਿਸੇ ਅਧਿਕਾਰੀ ਦਾ ਹੋਣਾ ਨਹੀਂ ਚਾਹੀਦਾ। ਉਹ ਦੂਜੀ ਗੱਲ ਕਰਦਾ ਵੀ ਜੇ ਇਹ ਚਲੇ ਗਏ ਅੰਬਾਲੇ 'ਚ ਤਾਂ ਉੱਧਰ ਦੰਗੇ ਹੋ ਜਾਣਗੇ ਜੀ, ਫਸਾਦ ਹੋ ਜਾਣਗੇ। ਇਹ ਆਰਐਸਐਸ ਦੀ ਬੋਲੀ ਆ ਦੰਗੇ ਫਸਾਦਾਂ ਵਾਲੀ, ਇਹ ਅਧਿਕਾਰੀ ਦੀ ਬੋਲੀ ਨਹੀਂ ਹੈ। ਉਹ ਕਹਿੰਦਾ ਬਹੁਤ ਸਾਰੇ ਤਬਕੇ ਕਿਸਾਨਾਂ ਦੇ ਵਿਰੋਧੀ ਆ। ਉਹ ਖਾਪ ਪੰਚਾਇਤਾਂ ਦੇ ਨਾਂ ਲੈਂਦਾ, ਵਪਾਰੀਆਂ ਦੇ ਨਾਂ ਲੈਂਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊ ਵੀ ਦੇਸ਼ ਹਰਿਆਣੇ ਦੀਆਂ ਖਾਪ ਪੰਚਾਇਤਾਂ ਨੇ ਪੀਸਫੁਲੀ ਦਿੱਲੀ ਕੂਚ ਨੂੰ ਸਮਰਥਨ ਦੇ ਦਿੱਤਾ, ਸਾਰੀਆਂ ਦੁਨੀਆ ਦੀਆਂ ਅਖਬਾਰਾਂ ਵਿੱਚ ਆ ਗਿਆ। ਵਪਾਰੀ, ਰਾਹਗੀਰ, ਟਰਾਂਸਪੋਰਟਰਾਂ ਨੇ ਸੁੱਖ ਦਾ ਸਾਹ ਲਿਆ ਵੀ ਹੁਣ ਕਿਸਾਨ ਅੱਗੇ ਵੱਧ ਰਹੇ ਨੇ ਪੈਦਲ, ਉਹਨਾਂ ਨੂੰ ਆਸ ਸੀ ਵੀ ਇਹ ਬਾਰਡਰ ਖੁੱਲ ਜੂਗਾ। ਜਦੋਂ ਦਾ ਸਰਕਾਰ ਦਾ ਐਲਾਨ ਆ ਗਿਆ ਵੀ ਅਸੀਂ ਅੱਗੇ ਨਹੀਂ ਜਾਣ ਦਾਂਗੇ, ਸਾਰੇ ਮਾਯੂਸ ਹੋਏ ਹੋਏ। ਇਹ ਤੋਂ ਅਗਾਂਹ ਇੱਕ ਅਧਿਕਾਰੀ ਦਾ ਹਰਿਆਣੇ ਦੇ ਦਾ ਇੱਕ ਬਿਆਨ ਹੋਰ ਆ ਗਿਆ ਵੀ ਸੁਪਰੀਮ ਕੋਰਟ ਦੀ ਕਮੇਟੀ ਬਣੀ ਹੋਈ ਆ, ਉਹ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਆ। ਉਹ ਦਿੱਲੀ ਕੂਚ ਛੱਡ ਕੇ ਤੇ ਕਮੇਟੀ ਨਾਲ ਗੱਲ ਕਰਨ। ਕਿਹੜੀ ਕਮੇਟੀ ਜਿਹਨੇ ਆਪਦੀ ਰਿਪੋਰਟ ਦੇ ਦਿੱਤੀ ਬਾਈ? ਉਹ ਰਿਪੋਰਟ ਸਾਨੂੰ ਹਾਰਡ ਕਾਪੀ ਤਾਂ ਨਹੀਂ ਮਿਲੀ, ਮੀਡੀਆ ਰਾਹੀਂ ਜਨਤਕ ਹੋ ਗਈ ਆ। ਜਿਹੜੀ ਉਹ ਕਮੇਟੀ ਲਿਖਦੀ ਆ ਵੀ ਆ ਸਾਡੇ ਸਾਹਮਣੇ ਖੜੇ ਡਬਲ ਇੰਜਨ ਵਾਲੀ ਸਰਕਾਰ ਜਿਹੜੇ ਵਿਕਾਸ ਦੇ ਦਾਅਵੇ ਕਰਦੀ ਆ, ਹਰਿਆਣੇ ਦੇ ਸਿਰ ਛਿਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਵਾ, ਇਹ ਚੜ੍ਹ ਕਿਉਂ ਗਿਆ? ਇਹ ਸਵਾਲ ਕਰਦੇ ਅਸੀਂ। Punjab ਦੇ ਸਿਰ ਤਿਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਉਹ ਕਮੇਟੀ ਬੋਲ ਰਹੀ ਆ। ਦੂਸਰੇ ਬੰਨੇ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਅੱਜ ਤੱਕ ਚਾਰ ਲੱਖ ਕਿਸਾਨ ਤੇ ਖੇਤ ਮਜ਼ਦੂਰ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਗਏ ਆ, ਉਹ ਕਮੇਟੀ ਦੀ ਰਿਪੋਰਟ ਆ। ਉਹਦਾ ਆਪਣਾ ਮੰਨਣਾ ਵੀ ਕਿਸਾਨਾਂ ਨੂੰ ਬਾਜ਼ਾਰ ਦੇ ਵਿੱਚ ਆਪਣੀ ਪੈਦਾ ਕੀਤੀ ਹੋਈ ਫਸਲ ਦਾ ਵਾਜਬ ਮੁੱਲ ਨਹੀਂ ਮਿਲਦਾ ਹੈਗਾ। ਇਸ ਕਰਕੇ ਉਹ ਸਿਫਾਰਿਸ਼ ਕਰਦੇ ਆ ਵੀ ਕੇਂਦਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦੇ ਕੇ ਜਾਵੇ। ਇਹ ਸਾਰੀਆਂ ਗੱਲਾਂ ਪਬਲਿਕ ਡੋਮੇਨ ਦੇ ਵਿੱਚ ਹੈਗੀਆਂ ਨੇ। ਫਿਰ ਆਪਣੇ ਆਗੂ ਜਾ ਕੇ ਆਪਣਾ ਪੱਖ ਵੀ ਰੱਖ ਆਏ ਕਮੇਟੀ ਦੇ ਵਿੱਚ। ਕੀ ਇਹ ਵੋਟਾਂ ਦਾ ਮਸਲਾ ਹੈਗਾ? ਕੀ ਜਿੱਦਣ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜਿਹੜੇ ਅੱਜ ਪ੍ਰਧਾਨ ਮੰਤਰੀ ਨੇ, ਦੋ ਹਜ਼ਾਰ ਗਿਆਰਾਂ ਦੇ ਵਿੱਚ ਐਜ ਏ ਮੁੱਖ ਮੰਤਰੀ ਜਿੱਦਣ ਚਿੱਠੀ ਲਿਖੀ ਸੀ ਉਸ ਵੇਲੇ ਦੇ ਪ੍ਰਧਾਨ ਮੰਤਰੀ ਨੂੰ, ਜਦੋਂ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ, ਵੀ ਤੁਸੀਂ ਐਮਐਸਪੀ ਨੂੰ ਪੱਕਾ ਕਰੋ, ਕੀ ਇਹ ਪੱਖ ਸੀਗਾ ਉਦੋਂ ਉਹਨਾਂ ਦਾ? ਦੋ ਹਜ਼ਾਰ ਅਠਾਰਾਂ ਦੀ ਲਿਖਤ ਪਈ ਹੋਈ ਆ ਸਾਡੇ ਕੋਲੇ। ਦੋ ਹਜ਼ਾਰ ਇੱਕੀ ਦੇ ਵਿੱਚ ਉਹ ਕਹਿ ਕੇ ਸਾਨੂੰ ਦਿੱਲੀਓਂ ਘੱਲਿਆ ਸੀ ਵੀ ਅਸੀਂ ਉਹ ਐਮਐਸਪੀ ਨੂੰ ਹੋਰ ਵਿਆਪਕ ਕਰਾਂਗੇ। ਇਹ ਵਾਅਦਿਆਂ ਦਾ ਕੀ ਬਣ ਗਿਆ? ਉਹਨਾਂ ਦੇ ਆਪ ਦੀ ਵੀਡੀਓ ਵਾ ਵੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਅਸੀਂ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਂਗੇ। ਇਹ ਸਾਰਾ ਕੁਝ ਪਬਲਿਕ ਡੋਮੇਨ ਦੇ ਵਿੱਚ ਹੈਗਾ ਵਾ। ਇਸ ਕਰਕੇ ਸਪਸ਼ਟ ਆ ਵੀ ਜਿਹੜੇ ਪਿੱਛੇ ਕਾਰਪੋਰੇਟ ਘਰਾਣੇ ਖੜੇ ਆ, ਜਿਹੜੀ ਵਿਸ਼ਵ ਵਪਾਰ ਸੰਸਥਾ ਖੜੀ ਆ, ਉਹ ਬਾਂਹ ਮਰੋੜਦੀ ਆ ਵੀ ਅਸੀਂ ਕਿਸਾਨਾਂ ਨੂੰ ਖੇਤੀ ਵਿੱਚੋਂ ਬਾਹਰ ਕੱਢਣਾ ਵਾ, ਜਿਹੜਾ ਦੁਨੀਆ ਦਾ ਇਕਨੋਮਿਕਸ ਮਾਡਲ ਹੈਗਾ ਵਾ। ਜਿਹੜੇ ਬੁੱਧੀਜੀਵੀ ਇਹ ਦਾਅਵੇ ਕਰਦੇ ਹੈਗੇ ਆ ਵੀ ਖੇਤੀ ਨੂੰ ਬਾਜ਼ਾਰ ਨਾਲ ਜੋੜ ਦਿਓ, ਯੂਰਪ ਦੀ ਖੇਤੀ ਬਾਜ਼ਾਰ ਨਾਲ ਜੁੜੀ ਹੋਈ ਆ। ਯੂਰਪ ਦੇ ਕਿਸਾਨ ਕਿਉਂ ਪ੍ਰਦਰਸ਼ਨ ਕਰ ਰਹੇ ਹੈਗੇ ਆ? ਇੰਗਲੈਂਡ ਦਾ ਕਿਸਾਨ ਕਿਉਂ ਦੇਸ਼ ਦੀ ਪਾਰਲੀਮੈਂਟ ਘੇਰਦਾ ਹੈਗਾ? ਸੋ ਉੱਥੇ ਇਹਨਾਂ ਦਾ ਬਣਾਇਆ ਹੋਇਆ ਮਾਡਲ ਫੇਲ ਹੋ ਚੁੱਕਾ ਵਾ। ਇਹੀ ਇਹ ਲਾਗੂ ਕਰਨਾ ਚਾਹੁੰਦੇ ਆ। ਜਦੋਂ ਦੇ ਅਦਾਨੀ ਜੀ ਆ ਹਿਮਾਚਲ ਚ ਗਏ ਆ, ਸੇਬ ਵਾਲੇ ਕਿਸਾਨ ਰੋ ਰਹੇ ਹੈਗੇ ਆ। ਇਸ ਕਰਕੇ ਸਾਡਾ ਪੱਖ ਆ ਕਿ ਅਸੀਂ ਖੇਤੀ ਮੰਡੀ ਨੂੰ ਬਚਾਉਣਾ ਵਾ, ਅਸੀਂ ਆਪਦੀਆਂ ਜ਼ਮੀਨਾਂ ਬਚਾਉਣੀਆਂ ਵਾ। ਉਹਦੇ ਲਈ ਸਾਨੂੰ ਨੰਗੇ ਧੜ ਲੜਨਾ ਪੈਣਾ ਵਾ ਔਰ ਅਸੀਂ ਉਹਦੇ ਲਈ ਤਿਆਰੀ ਕੀਤੀ ਹੋਈ ਆ। ਔਰ ਅੱਜ ਪੂਰੀ ਦੁਨੀਆ ਦੇ ਵਿੱਚ ਮੋਦੀ ਜੀ ਦਾ ਚਿਹਰਾ ਚਾਕ ਹੋ ਗਿਆ, ਨੰਗਾ ਹੋ ਗਿਆ ਵੀ ਇਹ ਭਾਰਤ ਕਿਹੜੀ ਜਮਹੂਰੀਅਤ ਹੈਗਾ ਵਾ। ਮੈਂ ਕਿਹਾ ਕੁਝ ਪੰਜਾਹ ਮਿੰਟ ਆ ਸਾਡੀ ਜਿੱਤ ਦੇ ਵਿੱਚ। ਇਹ ਦੋਵਾਂ ਫੋਰਮਾਂ ਦਾ ਹੁਕਮ ਹੀ ਹੋਊਗਾ, ਕੋਈ ਫੋਰਮਾਂ ਦਾ ਜਾਬਤਾ ਨਾ ਤੋੜੇ। ਜਿਵੇਂ ਤੁਹਾਡੀ ਲੀਡਰਸ਼ਿਪ ਸਿਰ ਤੋੜ ਯਤਨ ਕਰ ਰਹੀ ਆ, ਉਹ ਇੱਥੇ ਇੱਕ ਲੱਤ ਤੇ ਖੜ ਕੇ ਪਹਿਰੇਦਾਰੀ ਕਰ ਰਹੀ ਹੈਗੀ ਆ ਔਰ ਦੁਨੀਆ ਦਾ ਮੀਡੀਆ ਦੇਖ ਰਿਹਾ। ਸਾਨੂੰ ਮੀਡੀਆ ਕਹਿੰਦਾ ਵੀ ਤੁਸੀਂ ਕੀ ਕਰੋਗੇ, ਕੀ ਬੈਰੀਕੇਡ ਹਟਾ ਕੇ ਜਾਓਗੇ? ਮੈਂ ਕਿਹਾ ਭਾਈ, ਸੌ ਬੰਦਾ ਬੈਰੀਕੇਡ ਹਟਾਉਣ ਵਾਲੀ ਹਾਲਤ 'ਚ ਨਹੀਂ ਹੁੰਦਾ ਹੈਗਾ, ਨਾ ਸਾਡਾ ਮਨੋਰਥ ਆ। ਅਸੀਂ ਤਾਂ ਪੀਸਫੁਲੀ ਨੰਗੇ ਪਿੰਡੇ ਅੱਗੇ ਵਧਾਂਗੇ। ਔਰ ਮਰ ਜੀਵੜੇ ਦਾ ਅਰਥ ਆ ਵੀ ਆਪਣੇ ਆਪ ਨੂੰ ਮਰਨ ਵਾਸਤੇ ਅਗਲੇ ਦੇ ਸਾਹਮਣੇ ਸਪੁਰਦ ਕਰ ਦੇਣਾ। ਅੱਜ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਵਾ।
ਅੱਜ ਦੇ ਦਿਨ ਗੁਰੂ ਸਾਹਿਬ ਨੇ ਦਿੱਲੀ 'ਚ ਸ਼ਹਾਦਤ ਦਿੱਤੀ ਸੀ ਦੁਨੀਆ ਦੇ ਮਾਨਵ ਅਧਿਕਾਰਾਂ ਲਈ, ਔਰ ਉਸੇ ਦਿਨ ਕਿਸਾਨਾਂ ਮਜ਼ਦੂਰਾਂ ਦੇ ਲਈ ਸੌ ਕਿਸਾਨਾਂ ਮਜ਼ਦੂਰਾਂ ਦਾ ਜਥਾ ਦਿੱਲੀ ਵੱਲ ਨੂੰ ਕੂਚ ਕਰ ਰਿਹਾ ਵੀ ਸਾਡੀ ਜਾਨ ਜਾਂਦੀ ਆ ਤੇ ਚਲੀ ਜਾਵੇ, ਭਾਵੇਂ ਜਾਨ ਸਾਰਿਆਂ ਨੂੰ ਪਿਆਰੀ ਹੁੰਦੀ ਆ। ਦੇਸ਼ ਦੇ ਅੱਸੀ ਕਰੋੜ ਲੋਕਾਂ ਦਾ ਜੇ ਬਚਾਅ ਹੁੰਦਾ ਵਾ, ਜੇ ਸਾਡੀ ਮੰਡੀ ਬਚ ਜਾਂਦੀ ਆ, ਤੇ ਅੱਜ ਹੋਈ ਸ਼ਹਾਦਤ ਸਾਰਥਕ ਸਾਬਤ ਹੋਊਗੀ।